ਜਦੋਂ ਆਪਾਂ ਦਰਬਾਰ ਦੇ ਅੰਦਰ ਆ ਜਾਂਦੇ ਹਾਂ, ਸਤਿਗੁਰਾਂ ਦੀ ਹਾਜ਼ਰੀ 'ਚ ਆ ਜਾਂਦੇ ਹਾਂ, ਉਦੋਂ ਆਪਣੇ ਆਪ 'ਤੇ ਕੁਝ ਨਾ ਕੁਝ ਕੰਟਰੋਲ ਕਰਨਾ ਸਿੱਖੀਏ। ਜਦੋਂ ਬੱਚਾ ਸਕੂਲ ਦੇ ਵਿੱਚ ਜਾਂਦਾ ਹੈ, ਕਲਾਸ ਦੇ ਵਿੱਚ ਬਹਿੰਦਾ ਹੈ, ਉਹਨੂੰ ਪਤਾ ਵੀ ਮੇਰੇ ਸਾਹਮਣੇ ਅਧਿਆਪਕ ਖੜ੍ਹਾ ਹੈ, ਜੇ ਮੈਂ ਕੋਈ ਸ਼ਰਾਰਤ ਕੀਤੀ ਤੇ ਇਹ ਮੈਨੂੰ ਝਿੜਕੂਗਾ ਵੀ ਤੇ ਮੈਨੂੰ ਮਾਰੂਗਾ ਵੀ। ਸਾਡੇ ਮਨ ਦੇ ਅੰਦਰ ਡਰ ਹੈ ਨਾ। ਅਸੀਂ ਸਕੂਲ ਦੇ ਵਿੱਚ ਪੜ੍ਹੇ ਹਾਂ, ਸਾਰੇ ਹੀ ਪੜ੍ਹੇ ਹੈ। ਜਦੋਂ ਕੋਈ ਵੱਡਾ ਬੰਦਾ ਆ ਕੇ ਬੋਲਦਾ ਹੈ, ਕੋਈ ਪੰਚ ਸਰਪੰਚ ਬੋਲਦਾ ਹੈ, ਕੋਈ ਮੰਤਰੀ, ਕੋਈ MLA ਬੋਲਦਾ ਹੈ, ਅਸੀਂ ਉਹਦੇ ਸਾਹਮਣੇ ਜਾ ਕੇ ਵੀ ਚੁੱਪ ਹੋ ਕੇ ਖੜ੍ਹ ਜਾਂਦੇ ਹਾਂ ਵੀ ਅਹੁਦੇ 'ਚ ਵੱਡਾ ਹੈ, ਅਸੀਂ ਬੋਲਦੇ ਨਹੀਂ, ਗੱਲ ਨਹੀਂ ਕਰਦੇ, ਜੀ ਹਜ਼ੂਰ ਕਹਿੰਦੇ ਹਾਂ, ਕਿਉਂਕਿ ਪਾਵਰ ਵੱਡੀ ਹੈ, ਅਹੁਦਾ ਵੱਡਾ ਹੈ। ਪਰ ਜਦੋਂ ਅਸੀਂ ਕਿਸੇ ਸਮਾਗਮ ਦੇ ਵਿੱਚ ਜਾਂਦੇ ਹਾਂ, ਧਿਆਨ ਨਾਲ ਸੁਣਨ ਵਾਲੀ ਗੱਲ ਹੈ, ਜਦੋਂ ਅਸੀਂ ਕਿਸੇ ਸਮਾਗਮ ਦੇ ਵਿੱਚ ਜਾਂਦੇ ਹਾਂ, ਸਤਿਗੁਰਾਂ ਦੇ ਦਰਬਾਰ 'ਚ ਜਾਂਦੇ ਹਾਂ, ਉਦੋਂ ਸਾਨੂੰ ਸਾਰੇ ਅਹੁਦੇ ਭੁੱਲ ਜਾਂਦੇ ਹੈ। ਅਸੀਂ ਭੁੱਲ ਜਾਂਦੇ ਹਾਂ ਕਿ ਜਿਹੜਾ ਬਾਪੂ ਸਾਡੇ ਸਾਹਮਣੇ ਬੈਠਾ ਹੈ, ਇਹ ਉਹਨਾਂ ਪੰਚਾਂ, ਸਰਪੰਚਾਂ, MLAਆਂ ਤੋਂ ਵੀ ਕਿਤੇ ਉੱਪਰ ਦੀ ਪਾਵਰ ਦਾ। ਆਖੋ ਸਤਨਾਮ ਪਰ ਅਸੀਂ ਮਨਾਂ ਦੇ ਵਿੱਚੋਂ ਇਹ ਡਰ ਕੱਢ ਲਿਆ, ਇਹ ਡਰ ਅਸੀਂ ਮਨਾਂ ਦੇ ਅੰਦਰੋਂ ਕੱਢ ਦਿੱਤਾ ਹੈ।
ਵਾਹਿਗੁਰੂ।
ਸਾਨੂੰ ਦੁਨਿਆਵੀ ਡਰ ਬਹੁਤ ਨੇ। ਆਪਾਂ ਪਹਿਲਾਂ ਗੱਲ ਕਰੀਏ ਨਾ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਇੱਥੇ ਆ ਕੇ ਜੇ ਅਸੀਂ ਵਾਂਝੇ ਰਹਿੰਦੇ ਹਾਂ ਉਸ ਪ੍ਰਸਾਦ ਤੋਂ, ਉਸ ਕਿਰਪਾ ਤੋਂ, ਉਹਦਾ ਕਾਰਨ ਹੀ ਇਹ ਹੈ ਕਿ ਅਸੀਂ ਦਰਬਾਰ ਦੇ ਅੰਦਰ ਆ ਕੇ ਵੀ ਆਪਣੀਆਂ ਘਰੇਲੂ ਗੱਲਾਂ ਨਹੀਂ ਛੱਡਦੇ, ਅਸੀਂ ਦੁਨੀਆ ਦੀਆਂ ਗੱਲਾਂ ਨਹੀਂ ਛੱਡਦੇ। ਨਾਲ ਵਾਲੇ ਬੈਠੇ ਨੇ ਪੱਗ ਕਿੱਦਾਂ ਦੀ ਬੰਨ੍ਹੀ ਹੈ, ਨਾਲ ਬੈਠੀ ਨੇ ਸੂਟ ਕਿੱਦਾਂ ਦਾ ਪਾਇਆ, ਲੰਗਰ 'ਚ ਕੀ ਚੱਲ ਰਿਹਾ ਹੈ, ਕੌਣ ਮੱਥਾ ਟੇਕ ਰਿਹਾ ਹੈ, ਕਿਹਨੇ ਕਿੰਨੇ ਪੈਸੇ ਰੱਖੇ ਹੈ, ਕਿਹਨੇ ਕੀ ਚੜ੍ਹਾਇਆ ਹੈ। ਸਾਡੀ ਜ਼ਿਆਦਾਤਰ ਧਿਆਨ ਇੱਧਰ ਹੀ ਰਹਿੰਦਾ ਹੈ, ਜਾਂ ਫਿਰ ਗੱਲਾਂ ਘਰ ਦੀਆਂ ਚੱਲੀ ਜਾਂਦੀਆਂ ਨੇ। ਪਰ ਨਹੀਂ, ਜਿਵੇਂ ਇੱਕ ਸਕੂਲ ਦੇ ਅੰਦਰ ਇੱਕ ਅਨੁਸ਼ਾਸਨ ਹੈ, ਇੱਕ ਪੰਚ ਸਰਪੰਚ ਦੇ ਕੋਲ ਜਾ ਕੇ ਸਾਡੇ ਅੰਦਰ ਅਨੁਸ਼ਾਸਨ ਆਉਂਦਾ ਹੈ, ਉਸ ਤਰ੍ਹਾਂ ਸਭ ਤੋਂ ਵੱਡਾ ਅਨੁਸ਼ਾਸਨ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਹੈ, ਜਿਹੜਾ ਅਸੀਂ ਇੱਥੇ ਅਪਣਾਉਣਾ ਹੈ। ਜੇ ਕਾਨੂੰਨ ਬਣਿਆ, ਇਹ ਕਾਨੂੰਨ ਇਹ ਨਹੀਂ ਕਿ ਚਾਰ ਬੰਦੇ ਪੜ੍ਹੇ, ਉਹਨਾਂ ਨੇ ਕਿਤਾਬਾਂ ਪੜ੍ਹੀਆਂ, ਕਾਨੂੰਨ ਬਣ ਗਿਆ। ਕਾਨੂੰਨ ਇੱਦਾਂ ਨਹੀਂ ਬਣੇ। ਸਭ ਤੋਂ ਪਹਿਲਾਂ ਕਾਨੂੰਨ ਬਣਾਇਆ ਅਕਾਲ ਪੁਰਖ ਨੇ।
ਜੇ ਉਹਨੇ ਕਾਨੂੰਨ ਬਣਾਇਆ ਤੇ ਸੂਰਜ ਨੂੰ ਪੈਦਾ ਕੀਤਾ। ਸੂਰਜ ਦਾ ਕਾਨੂੰਨ ਹੈ, ਉਹਨੇ ਤਪਸ਼ ਦੇਣੀ ਹੈ। ਚੰਦਰਮਾ ਬਣਿਆ, ਉਹਦਾ ਕਾਨੂੰਨ ਹੈ, ਉਹਨੇ ਆਪਣੇ ਦਿੱਤੇ ਸਮੇਂ ਦੇ ਅਨੁਸਾਰ ਉਹਦਾ ਚੱਕਰ ਲਾਉਣਾ ਹੈ। ਧਰਤੀ ਦਾ ਕਾਨੂੰਨ ਹੈ ਕਿ ਇੱਥੇ ਜਲ ਜੀਵਨ ਪੈਦਾ ਹੁੰਦਾ ਹੈ, ਇਹਨੇ ਸੂਰਜ ਦੇ ਚੱਕਰ ਮਾਰਨੇ ਆ, ਗੇੜੇ ਮਾਰਨੇ ਆ, ਇਹਨੇ ਆਪਣੀ ਦਿਸ਼ਾ 'ਚ ਘੁੰਮਣਾ ਹੈ। ਇਹ ਕਾਨੂੰਨ ਹੈ। ਜੇ ਇਹ ਕਾਨੂੰਨ ਕੁਦਰਤ ਦੇ ਬਣਾਏ, ਅਕਾਲ ਪੁਰਖ ਨੇ ਬਣਾਏ, ਫੇਰ ਜਾ ਕਰਕੇ ਧਰਤੀ ਤੇ ਕਾਨੂੰਨ ਪੈਦਾ ਹੋਇਆ।